ਮੁੰਡੇ ਨੇ ਸਾਰੇ ਪੰਜਾਬ ਨੂੰ ਅੱਗ ਲਾਤੀ। ਚਲੋ ਪਿੱਛੇ ਕਰੋ ਯਾਰ। ਚਲੋ।
ਸਤਿ ਸ਼੍ਰੀ ਅਕਾਲ ਦੋਸਤੋ, ਲੰਘੇ ਦਿਨੀ ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਭਾਈ ਅੰਮ੍ਰਿਤਪਾਲ ਸਿੰਘ ਦੇ ਉਹਨਾਂ ਸਾਥੀਆਂ ਦੀ ਜਿਨ੍ਹਾਂ ਨੂੰ ਡਿਬਰੂਗੜ੍ਹ ਤੋਂ ਪੰਜਾਬ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਗਿਆ ਪੇਸ਼ੀ ਸੀ, ਤਾਂ ਇਸ ਮੌਕੇ ਉੱਥੇ ਮੌਜੂਦ ਇੱਕ ਐਸਪੀ ਹਰਪਾਲ ਸਿੰਘ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਦੇ ਨਾਲ ਕਾਫੀ ਜ਼ਿਆਦਾ ਬਦਸਲੂਕੀ ਕੀਤੀ ਗਈ। ਇਹ ਕਿਹਾ ਗਿਆ ਕਿ ਤੇਰੇ ਪੁੱਤ ਨੇ ਪੂਰੇ ਪੰਜਾਬ ਦੇ ਵਿੱਚ ਅੱਗ ਲਗਾ ਦਿੱਤੀ, ਤੁਸੀਂ ਕਰੋੜਾਂ ਰੁਪਈਏ ਕਮਾ ਕੇ ਲੋਕਾਂ ਦੇ ਖਾ ਲਏ। ਤਾਂ ਉੱਥੇ ਹੀ ਇਸ ਗੱਲ ਦਾ ਵਿਰੋਧ ਪੂਰੇ ਪੰਜਾਬ ਦੇ ਵਿੱਚ ਹੋਇਆ। ਲੋਕਾਂ ਦਾ ਕਹਿਣਾ ਸੀ ਕਿ ਇੱਕ ਪੁਲਿਸ ਅਧਿਕਾਰੀ ਨੂੰ ਜੋ ਇੰਨੇ ਵੱਡੇ ਐਸਪੀ ਦੇ ਅਹੁਦੇ ਤੇ ਹੈ, ਇਸ ਤਰ੍ਹਾਂ ਕਿਸੇ ਪਾਰਟੀ ਦਾ ਨੁਮਾਇੰਦਾ ਬਣ ਕੇ ਗੱਲ ਨਹੀਂ ਕਰਨੀ ਚਾਹੀਦੀ ਸੀ। ਇਸ ਤਰ੍ਹਾਂ ਦੀ ਗੱਲ ਕਰਨੀ ਬਹੁਤ ਹੀ ਹੇਠਲੇ ਪੱਧਰ ਦਾ ਬਿਆਨ ਹੈ। ਤੇ ਇਸ ਤੋਂ ਬਾਅਦ ਹੁਣ ਇੱਕ ਅਜਿਹਾ ਖੁਲਾਸਾ ਸਾਹਮਣੇ ਆਇਆ ਕਿ ਐਸਪੀ ਹਰਪਾਲ ਸਿੰਘ ਦੇ ਬੱਚੇ ਜਦੋਂ ਕਿਤੇ ਜਾਂਦੇ ਨੇ ਤਾਂ ਲੋਕਾਂ ਵੱਲੋਂ ਉਹਨਾਂ ਨੂੰ ਤੰਗ ਕੀਤਾ ਜਾਂਦਾ ਉਹਨਾਂ ਦੇ ਪਿਤਾ ਦੇ ਉਸ ਬਿਆਨ ਕਰਕੇ। ਜਿਸ ਤੋਂ ਬਾਅਦ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ ਸਾਹਮਣੇ ਆਏ ਨੇ, ਜਿਨ੍ਹਾਂ ਨੇ ਕਿਹਾ ਕਿ ਐਸਪੀ ਹਰਪਾਲ ਸਿੰਘ ਦੇ ਬੱਚਿਆਂ ਨੂੰ ਬਿਲਕੁਲ ਵੀ ਪਰੇਸ਼ਾਨ ਨਹੀਂ ਕੀਤਾ ਜਾਣਾ ਚਾਹੀਦਾ, ਕਿਸੇ ਦੇ ਵੀ ਬੱਚਿਆਂ ਨੂੰ ਇਸ ਤਰ੍ਹਾਂ ਤੰਗ ਪਰੇਸ਼ਾਨ ਕਰਨਾ ਗਲਤ ਹੈ। ਇਸ ਮੌਕੇ ਹੋਰ ਕੀ ਕਿਹਾ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ, ਆਓ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਕੱਤੀ ਤਰੀਕ ਨੂੰ ਅੰਮ੍ਰਿਤਸਰ ਕੋਰਟ ਕੰਪਲੈਕਸ ਜੋ ਘਟਨਾ ਵਾਪਰੀ, ਉਹ ਬੜੀ ਮੰਦਭਾਗੀ ਸੀ। ਜੋ ਐਸਪੀ ਹਰਪਾਲ ਸਿੰਘ ਦਾ ਜਿਹੜਾ ਰੋਲ ਸੀ, ਬਹੁਤ ਨਿਖੇਧੀਜਨਕ ਸੀ। ਤੇ ਉਹ ਤੋਂ ਬਾਅਦ 'ਚ ਚਲੋ ਜੋ ਕੁਛ ਵੀ ਉਹ ਦਿੱਤਾ, ਆਪਾਂ ਲੀਗਲ ਐਕਸ਼ਨ ਲਵਾਂਗੇ, ਸਾਰੀਆਂ ਜੋ ਕਾਰਵਾਈ ਉਹਦੇ ਖਿਲਾਫ ਕੀਤੀ ਜਾ ਸਕਦੀ ਕਰਾਂਗੇ। ਪਰ ਸਾਨੂੰ ਪਤਾ ਕੁਛ ਸਾਡੇ ਨੋਟਿਸ ਆਇਆ ਕਿ ਕੁਛ ਸੰਗਤਾਂ ਜਿਹੜੀਆਂ ਕਿ ਉਹਦੇ ਪਰਿਵਾਰ ਨੂੰ ਕੁਛ ਮੰਦਾ ਚੰਗਾ ਬੋਲਿਆ ਜਾ ਰਿਹਾ। ਸਾਡੀ ਸਾਰਿਆਂ ਦੇ ਚਰਨਾਂ 'ਚ ਨਿਮਰਤਾ ਸਹਿਤ ਬੇਨਤੀ ਹੈ ਕਿ ਠੀਕ ਹੈ ਕਿ ਐਸਪੀ ਹਰਪਾਲ ਸਿੰਘ ਦਾ ਤੇ ਦੋਸ਼ ਹੈ ਜੋ ਉਹਨੇ ਕੀਤਾ, ਪਰ ਆਪਾਂ ਨੂੰ ਉਹਦੇ ਪਰਿਵਾਰਕ ਮੈਂਬਰਾਂ ਨੂੰ ਕੋਈ ਕਿਸੇ ਵੀ ਤਰੀਕੇ ਨਾਲ ਕੋਈ ਉਹਨਾਂ ਦੇ ਕੋਈ ਗਲਤ ਕਮੈਂਟ ਕਰਨਾ ਜਾਂ ਇਹ ਚੀਜ਼ ਚੰਗਾ ਨਹੀਂ ਲੱਗਦਾ ਕਿ ਆਪਾਂ ਸਾਡੇ ਜਿਹੜਾ ਇਤਿਹਾਸ ਗਵਾਹ ਵਾ ਕਿ ਸਾਡੇ ਵੱਡਿਆਂ ਵਡੇਰਿਆਂ ਨੇ ਦੂਜਿਆਂ ਦੀਆਂ ਵੀ ਧੀਆਂ ਭੈਣਾਂ ਬੱਚਿਆਂ ਨਾਲ ਕੋਈ ਇਹੋ ਜਿਹਾ ਸਲੂਕ ਨਹੀਂ ਕੀਤਾ ਕਿ ਜਿਹੜਾ ਕੋਈ ਗੁਰਮਤਿ ਮਰਿਆਦਾ ਤੋਂ ਉਲਟ ਹੋਵੇ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਸੰਯਮ ਤੋਂ ਕੰਮ ਲੈਣਾ ਚਾਹੀਦਾ। ਠੀਕ ਹੈ ਕਿ ਉਹਦੇ ਵਾਸਤੇ ਆਪਾਂ ਜੋ ਲੀਗਲ ਨੋਟਸ, ਜੋ ਵੀ ਜੋ ਕਾਨੂੰਨੀ ਕਾਰਵਾਈ ਹੈ ਸਾਰੀ ਉੱਤੇ ਆਪਾਂ ਕਰਾਂਗੇ। ਤੇ ਬਾਕੀ ਉਹਦੇ ਪਰਿਵਾਰ ਦਾ ਮੇਰਾ ਖਿਆਲ ਹੈ ਕਿ ਆਪਾਂ ਨੂੰ ਉਹਦੇ ਪਰਿਵਾਰ ਤੱਕ ਨਹੀਂ ਜਾਣਾ ਚਾਹੀਦਾ, ਕਿਉਂਕਿ ਉਹ ਪਰਿਵਾਰ ਨੂੰ ਪੁੱਛ ਕੇ ਨਹੀਂ ਸਾਰਾ ਕੁਝ ਕੀਤਾ ਜਾਂਦਾ। ਇਸ ਕਰਕੇ ਮੇਰਾ ਖਿਆਲ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਇੱਧਰ ਧਿਆਨ ਦੇਣ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।